ਸੋਰਠ ਮਹਲਾ ਤੀਜਾ। ਸੋ ਸਿੱਖੀ ਸਖਾ ਬੰਧਪੈ ਭਾਈ, ਜੇ ਗੁਰ ਕੀ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾ ਖਾਵੈ। ਬਿਨ ਸਤਿਗੁਰ ਸੁਖ ਕਦੇ ਨ ਪਾਵੈ ਭਾਈ, ਫਿਰ ਫਿਰ ਪਛੋਤਾਵੈ। ਸੋ ਸਿੱਖੀ ਸਖਾ ਬੰਧਪੈ ਭਾਈ, ਜੇ ਗੁਰ ਕੀ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾ ਖਾਵੈ। ਬਿਨ ਸਤਿਗੁਰ ਸੁਖ ਕਦੇ ਨ ਪਾਵੈ ਭਾਈ, ਫਿਰ ਫਿਰ ਪਛੋਤਾਵੈ। ਹਰ ਕੀ ਦਾਸੀ ਸਹੀਲੇ ਭਾਈ, ਜਨਮ ਜਨਮ ਕੀ ਕਿਲਵਿਖ ਦੁਖ ਕਾਟੀ, ਆਪੀ ਮੇਲ ਮਿਲਾਈ। ਰਹਾਉ। ਇਹੋ ਕਟੰਬ ਸਭ ਜੀ ਕੀ ਬੰਧਨ ਭਾਈ, ਭਰਮ ਭੁਲਾ ਸੰਸਾਰ। ਬਿਨ ਗੁਰ ਬੰਧਨ ਟੂਟੇ ਨਾਹੀ, ਗੁਰਮੁਖ ਮੋਖ ਦਵਾਰ। ਕਰਮ ਕਰੀ ਗੁਰ ਸ਼ਬਦ ਨਾ ਪਛਾਣੀ, ਮਰ ਜਨਮੇ ਬਾਰੋ ਬਾਰ। ਹੋ ਮੀਰਾ ਜਗ ਪਲਚਰਿਆ ਭਾਈ, ਕੋਇ ਨ ਕਿਸੀ ਕੇਰਾ। ਗੁਰਮੁਖ ਮਹਿਲ ਪੈਨ ਗੁਣ ਗਾਵਨ, ਨਿਜ ਘਰ ਹੋਈ ਬਸੀਰਾ। ਐਸੀ ਬੂਝੀ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੀਰਾ। ਸਤਿਗੁਰ ਸਤਿਗੁਰ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੈ ਸਭ ਉਪਰ, ਜੇਹਾ ਭਾਉ ਤੀਹਾ ਫਲ ਪਾਈਐ। ਨਾਨਕ ਨਾਮ ਬਸੀ ਮਨ ਅੰਤਰੀ, ਵਿੱਚੋਂ ਆਪ ਗਵਾਈਐ।
ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੈ ਸਭ ਉਪਰ, ਜਿਹਾ ਭਾਉ ਤੇਹਾ ਫਲ ਪਾਈਐ। ਨਾਨਕ ਨਾਮ ਵਸੇ ਮਨ ਅੰਤਰੀ, ਵਿੱਚੋਂ ਆਪ ਗਵਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।